ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਇਸ ਮੌਕੇ ਅਸੀਂ ਮੌਜੂਦ ਹਾਂ ਜੀ ਦੀਨਾਨਗਰ ਵਿਖੇ, ਜਿੱਥੇ ਨਿਤ ਦਿਨ ਚੋਰੀਆਂ ਵਿੱਚ ਵਾਧਾ ਹੋ ਰਿਹਾ ਹੈ। ਬੀਤੀ ਰਾਤ ਵੀ ਚੋਰਾਂ ਵੱਲੋਂ ਦੋ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ। ਇਸ ਮੌਕੇ ਅਸੀਂ ਮੌਜੂਦ ਹਾਂ ਇੱਕ ਇਲੈਕਟ੍ਰੋਨਿਕਸ ਦੀ ਦੁਕਾਨ ਅੰਦਰ, ਜਿੱਥੇ ਚੋਰਾਂ ਵੱਲੋਂ ਕਾਫੀ ਵੱਡਾ ਨੁਕਸਾਨ ਕੀਤਾ ਗਿਆ ਹੈ। ਮੇਰੇ ਨਾਲ ਇਸ ਮੌਕੇ ਦੁਕਾਨ ਦੇ ਮਾਲਕ ਨੇ, ਉਹਨਾਂ ਨਾਲ ਗੱਲ ਕਰਨੇ ਕੀ ਕੀ ਨੁਕਸਾਨ ਹੋਇਆ। ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਤਰਲੋਚਨ ਸਿੰਘ ਆ ਜੀ। ਮੇਰੀ ਸ਼ੋਪ ਅੱਡਾ ਰਣਜੀਤ ਬਾਗ ਵਿਖੇ ਹੈ ਜੀ। ਕੱਲ ਸ਼ਾਮੀ ਮੈਂ 8:30 ਵਜੇ ਸ਼ੋਪ ਬੰਦ ਕਰਕੇ ਘਰ ਗਿਆ ਵਾਂ। ਸਵੇਰੇ 9 ਵਜੇ ਸ਼ੋਪ ਵੇਖੀ ਹੈ ਤੇ ਜਿਹੜੇ ਸਾਈਡਾਂ ਤੇ ਪੱਤੀਆਂ ਤਾਲੇ ਨਾਲ ਲੱਗੀਆਂ ਹੁੰਦੀਆਂ, ਤੋੜ ਕੇ ਚੋਰਾਂ ਵੱਲੋਂ ਅੰਦਰ ਵੜ ਕੇ ਕੁਛ ਤਿੰਨ ਮੇਰੇ ਬੈਟਰੀ ਲੈ ਗਏ ਆ ਜੀ, ਇਨਵੇਟਰ ਲੈ ਗਏ ਦੋ, ਐਲਸੀਡੀਆਂ ਲੈ ਗਏ ਦੋ, ਕੁਛ ਗੱਲੇ ਵਿੱਚ ਕੈਸ਼ ਸੀ ਆ। ਉਹ ਤੋਂ ਬਾਅਦ ਅਸੀਂ ਰਿਪੋਰਟ ਲਿਖਾਤੀ ਹੈ ਥਾਣੇ 'ਚ ਜੀ। ਅਜੇ ਥਾਣੇ ਵਾਲੇ ਦੇਖਣ ਨਹੀਂ ਆਏ ਹੈਗੇ। ਇਹੀ ਮੰਗ ਕਰਦੇ ਹਾਂ ਕਿ
ਗੱਲ ਕੀਤੀ ਜਾਵੇ ਤਾਂ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੇਰਾ ਨੁਕਸਾਨ 70 ਤੋਂ 80 ਹਜ਼ਾਰ ਰੁਪਏ ਦਾ ਗਿਆ ਵਾ ਜੀ।
ਦੱਸਿਆ ਜਾ ਰਿਹਾ ਵੀ ਹੋਰ ਵੀ ਦੁਕਾਨਾਂ ਤੇ ਜਿਹੜੇ ਨਿੱਤ ਦਿਨ ਚੋਰੀ ਦੀਆਂ ਘਟਨਾ ਵੱਧ ਰਹੀਆਂ ਨੇ।
ਹਾਂਜੀ, ਵੱਧ ਰਹੀਆਂ ਜੀ, ਬਹੁਤ ਵੱਧ ਰਹੀਆਂ।
ਇਸ ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੀ?
ਹਾਂਜੀ, ਕੀਤਾ ਜੀ।
ਆਇਆ ਕੋਈ ਪੁਲਿਸ ਅਧਿਕਾਰੀ ਵੇਖਣ ਜਾਂ ਕੋਈ ਪੁਲਿਸ ਕਰਮਚਾਰੀ ਕੋਈ ਵੇਖਣ ਆਇਆ?
ਨਹੀਂ, ਅਜੇ ਨਹੀਂ ਆਇਆ ਜੀ, ਆ ਜਾਣਗੇ ਕਹਿੰਦੇ ਆਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ?
ਮੰਗ ਇਹ ਹੈ ਜੀ, ਜਿਹੜੀਆਂ ਰੋਜ਼ ਹੀ ਚੋਰੀਆਂ ਹੁੰਦੀਆਂ, ਚੋਰੀਆਂ ਦੇ ਠੱਲ ਪਾਇਆ ਜਾਵੇ। ਜਿਹੜੀਆਂ ਲੋਕਾਂ ਦੇ ਨਾਲ ਚੋਰੀਆਂ ਹੋ ਰਹੀਆਂ, ਲੋਕਾਂ ਦਾ ਸਮਾਨ ਜਾ ਰਿਹਾ, ਅੱਗੇ ਕੰਮਕਾਰ ਠੱਪ ਪਏ ਆ।
ਪਹਿਲਾਂ ਤੋਂ ਮੇਰਾ ਸਾਡਾ ਜੀ ਪਿੰਡ ਰਣਜੀਤ ਬਾਗ ਆ। ਪਿੱਛੇ ਜੀ 15 ਦਿਨ ਪਹਿਲਾਂ ਦੋ ਦੁਕਾਨਾਂ ਡਾਕਟਰ ਦੀਆਂ ਸੀਗੀਆਂ ਜਿਹੜੀਆਂ ਲੁੱਟੀਆਂ ਗਈਆਂ। ਉਂਝ ਵੀ ਲੁੱਟ ਖੋਹ ਦੇ ਅੱਗੇ ਸੂਆ ਪੈਂਦਾ ਤੇ ਬਹੁਤ ਜ਼ਿਆਦਾ ਵਾਰਦਾਤ ਆ। ਪਿੱਛੇ ਜੇ ਪ੍ਰਸ਼ਾਸਨ ਨੂੰ ਚਾਹੀਦਾ ਜੀ ਕਿ ਇੱਧਰ ਜਿੰਨਾ ਆਪਣਾ ਪੀਸੀਆਰ ਵਾਲੇ ਹੁੰਦੇ ਆ ਤੇ ਉਹ ਫੇਰਾ ਮਾਰਨ ਸ਼ਾਮ ਇੱਕ ਵਾਰ। ਬਾਕੀ ਸਾਡੇ ਪਿੰਡ ਦੇ ਮੁੰਡੇ 2-3 ਵਜੇ ਤੱਕ ਪਹਿਰਾ ਵੀ ਲਾਉਂਦੇ ਆ ਜੀ, ਤੇ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਆ। ਤੇ ਹੁਣ ਕੋਸ਼ਿਸ਼ ਕੀਤੀ ਜਾਵੇਗੀ ਸਾਰੀ ਮੀਟਿੰਗ ਕਰਕੇ ਦੁਕਾਨਦਾਰਾਂ ਨਾਲ ਕਿ ਕੋਈ ਆਪਣਾ ਜਿਹੜਾ ਪੇਡ ਆ ਚੌਂਕੀਦਾਰ ਉਹ ਰੱਖਿਆ ਜਾਊਗਾ ਜੀ। ਕਿੰਨੇ ਰੁਪਏ ਦਾ ਨੁਕਸਾਨ ਹੋ ਚੁੱਕਿਆ ਜੀ, ਬੈਟਰੀ ਚੋਰੀ ਹੋ ਗਿਆ, ਫਿਰ ਐਲਸੀਡੀਆਂ ਚੋਰੀ ਹੋ ਗਈਆਂ, ਤੇ ਇੰਨਾ ਜ਼ਿਆਦਾ ਖੌਫ ਵੇਖੋ ਇਹਨਾਂ ਨੇ ਪਾਇਆ ਹੋਇਆ ਸਾਰੇ ਇਲਾਕੇ ਦੇ ਵਿੱਚ ਜੀ। ਮਾਰਕੀਟ ਪਹਿਲਾਂ 10-10 ਵਜੇ ਤੱਕ ਖੁੱਲੀ ਰਹਿੰਦੀ ਸੀਗੀ, ਹੁਣ ਸਾਰੇ ਹੀ ਭੱਜ ਜਾਂਦੇ, ਟਾਈਮ ਨਾਲ ਚੱਲ ਜਾਂਦੇ ਦੁਕਾਨ ਵਧਾ ਕੇ ਕਿ ਯਾਰ ਕਿਤੇ ਸਾਡੇ ਨਾਲ ਲੁੱਟ ਹੀ ਨਾ ਹੋ ਜੇ। ਸਵੇਰ ਦਾ ਦੁਕਾਨਦਾਰ ਬੈਠਾ ਹੁੰਦਾ ਆ ਆਸ ਲੈ ਕੇ ਕਿ ਚਲੋ ਦੋ ਚਾਰ ਕੰਮ ਵੀ ਬਹੁਤ ਮੰਦੇ ਆ, ਤੇ ਕਿ ਥੋੜੇ ਬਹੁਤੇ ਜਿਹੜੇ ਪੈਸੇ ਹੁੰਦੇ ਚਲੋ ਕਮਾ ਕੇ ਸਰਕਲ ਚਲਾਵੇ ਆਪਣਾ, ਪਰ ਜਦੋਂ ਇਹੋ ਜਿਹੀ ਮਾਰ ਵੱਜੇ ਦੁਕਾਨਦਾਰ ਨੂੰ ਤੇ ਬੜੀ ਮੁਸ਼ਕਲ ਆ ਜੀ ਉੱਠਣਾ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਇਹੀ ਆ ਜੀ ਕਿ ਇੱਧਰ ਨੂੰ ਜਿੰਨਾ ਵੱਧ ਤੋਂ ਵੱਧ, ਅੱਗੇ ਪਿੰਡ ਬਹੁਤ ਜ਼ਿਆਦਾ ਪੈਂਦੇ ਆ, ਬਹੁਤ ਲੋਕ ਜਾਂਦੇ ਜਿੰਨਾ ਲੁੱਟ ਦੀ ਵਾਰਦਾਤ ਵੀ ਹੁੰਦੀ ਆ। ਇਹ ਇੱਥੇ ਇੱਕ ਦੋ ਵਾਰ ਜ਼ਰੂਰ ਗੇੜਾ ਮਾਰਿਆ ਜਾਵੇ ਸ਼ਾਮ ਨੂੰ, ਰਾਤ ਨੂੰ ਜਦੋਂ 8 ਵਜੇ 9 ਵਜੇ ਤੋਂ ਬਾਅਦ ਇੱਕ ਗੇੜਾ ਆਪਣੇ ਪੀਸੀਆਰ ਗੱਡੀ ਦਾ ਜਾਂ ਪੀਸੀਆਰ ਆਪਣਾ ਬਾਈਕ ਜਿਹੜੀ ਹੁੰਦੀ ਇਹਨਾਂ ਕੋਲ, ਗੇੜਾ ਜ਼ਰੂਰ ਰੱਖਿਆ ਜਾਵੇ ਪਿੰਡ ਦੇ ਵਿੱਚ ਜੀ ਸਾਡੇ। ਬਹੁਤ ਬਹੁਤ।
ਇਹ ਸਨ ਮੇਰੇ ਨਾਲ ਲੋਕ ਔਰ ਦੁਕਾਨਦਾਰ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਰੀਬ 80 ਤੋਂ 90 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ, ਪਰ ਉਹਨਾਂ ਦਾ ਇਹੋ ਕਹਿਣਾ ਵੀ ਨਿੱਤ ਦਿਨ ਚੋਰੀ ਦੀਆਂ ਘਟਨਾ ਔਰ ਲੁੱਟ ਖੋਹ ਦੀਆਂ ਘਟਨਾ ਵਿੱਚ ਵਾਧਾ ਹੋ ਰਿਹਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲ ਇਹ ਮੰਗ ਕੀਤੀ ਹੈ ਕਿ ਇਲਾਕੇ ਅੰਦਰ ਥੋੜੀ ਸਖਤੀ ਕੀਤੀ ਜਾਵੇ ਔਰ ਪੁਲਿਸ ਦੀ ਜਿਹੜੀ ਗਸ਼ਤ ਆ ਹੋਰ ਤੇਜ਼ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਚੋਰੀ ਦੀਆਂ ਘਟਨਾ ਜਿਹੜੀਆਂ ਨੇ ਵੱਧ ਨਾ ਸਕਣ, ਕਿਉਂਕਿ ਜੋ ਲੋਕਾਂ ਦਾ ਇੱਕ ਗਰੀਬ ਦੁਕਾਨਦਾਰ ਜਿਹੜਾ ਸਵੇਰ ਤੋਂ ਸ਼ਾਮ ਤੱਕ ਆਪਣੀ ਦੁਕਾਨ ਤੇ ਕਿਰਤ ਕਰਦਾ, ਪਰ ਸ਼ਾਮ ਨੂੰ ਉਹਦੇ ਸਮਾਨ ਦੀ ਲੁੱਟ ਹੋਵੇ ਤਾਂ ਉਹਦੇ ਲਈ ਬਹੁਤ ਜ਼ਿਆਦਾ ਹੋਰ ਮਾੜੀ ਗੱਲ ਕੀ ਹੋ ਸਕਦੀ ਆ? ਇਸ ਲਈ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਕੋਲ ਇਹੋ ਮੰਗ ਕੀਤੀ ਹੈ ਕਿ ਇਲਾਕੇ ਅੰਦਰ ਪੁਲਿਸ ਦੀ ਗਸ਼ਤ ਤੇਜ਼ ਕੀਤੀ ਜਾਵੇ। ਆਉਣ ਵਾਲੇ ਦਿਨਾਂ ਵਿੱਚ ਵੇਖਣਾ ਹੋਏਗਾ ਵੀ ਕਿਵੇਂ ਜਿਹੜੀ ਇਹ ਪੁਲਿਸ ਦੀ ਗਸ਼ਤ ਹੁੰਦੀ ਆ। ਕੈਮਰਾਮੈਨ ਕੁਲਨੂਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਟੀਵੀ, ਦੀਨਾਨਗਰ, ਗੁਰਦਾਸਪੁਰ।